ਕੱਲ ਮੀਟਿੰਗ ਐਸਡੀਐਮ ਸਾਹਿਬ ਨਾਲ ਕੱਲ ਵੀ ਹੋਈ ਹੈ, ਨਹਿਰੀ ਵਿਭਾਗ ਦੇ ਵਿੱਚ ਵੀ ਅਧਿਕਾਰੀ ਬੈਠੇ ਰਹੇ, ਪਰ ਕੋਈ ਸਿੱਟਾ ਨਹੀਂ ਸੀ ਨਿਕਲਿਆ। ਅੱਜ ਦੀ ਕੋਲ ਦਿੱਤੀ ਸੀ ਰੋਡ ਜਾਮ ਕਰਨ ਦੀ, ਜਿਹੜਾ ਨਵਾਂਸ਼ਹਿਰ ਖੰਨਾ ਹਾਈਵੇ ਹੈਗਾ। ਕੀ ਸਾਰਾ ਮਾਮਲਾ ਹੋਇਆ? ਅੱਜ ਰੋਡ ਜਾਮ ਵੀ ਕਰ ਦਿੱਤਾ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਪਹੁੰਚਿਆ।
ਨਹਿਰ ਤੋਂ ਤਿੰਨ ਤਿੰਨ ਕਿਲੋਮੀਟਰ ਦੋਏ ਪਾਸੇ ਨਹਿਰ ਨਾਲ ਸਾਡੇ ਪਾਣੀ ਆ ਵਾਟਰ ਲੈਵਲ ਉੱਪਰ ਰਹਿ ਰਿਹਾ। ਨਹੀਂ ਕਿਉਂ ਆਲੇ ਦੁਆਲੇ ਆ ਸਮਰਾਲੇ ਚਲੇ ਜਾਓ, ਇੱਥੋਂ ਅੱਠ ਕਿਲੋਮੀਟਰ ਅੱਗੇ, ਉੱਥੇ ਦਾ ਪਾਣੀ ਬਹੁਤ ਡੂੰਘਾ ਚਲਿਆ ਗਿਆ। ਉੱਥੇ ਸਮਰਸੀਬਲ ਚੱਲ ਪਏ, ਜਦ ਕਿ ਆਪਣੇ ਏਰੀਏ 'ਚ ਤਿੰਨ ਤੇ ਪੰਜ ਦੀਆਂ ਮੋਟਰਾਂ ਮੋਨੋਬਲਾਕ ਚੱਲ ਰਹੀਆਂ ਨੇ। ਤੇ ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ। ਅਸੀਂ ਅੱਜ ਤਾਂ ਸਾਨੂੰ ਇਹ ਮਜਬੂਰੀ ਬਸ, ਕਿਉਂ ਸਾਡੀ ਲਾਈਫ ਲਾਈਨ ਦਾ ਸਵਾਲ ਸੀਗਾ, ਉਹਦੇ ਕਰਕੇ ਅਸੀਂ ਅੱਜ ਸੜਕ ਜਾਮ ਜਿਹੜੀ ਕਰੀ।
ਅੱਜ ਜਦੋਂ ਪ੍ਰਸ਼ਾਸਨ ਉਰੇ ਪਹੁੰਚਿਆ, ਏਡੀਸੀ ਮੈਡਮ ਵੀ ਪਹੁੰਚਦੇ ਨੇ, ਐਸਡੀਐਮ ਸਾਹਿਬ ਵੀ ਪਹੁੰਚਦੇ ਨੇ, ਕੀ ਗੱਲਬਾਤ ਹੁੰਦੀ ਹੈ ਸਾਰੀ?
ਸਾਡੀ ਜਿਹੜੀ ਮੇਨ ਮੰਗ ਆ, ਅਸੀਂ ਜਿਹੜਾ ਆਪਣਾ ਇਹ ਧਰਨਾ ਇੱਕੀ ਦਿਨਾਂ ਦੀ ਇਹਨਾਂ ਦੀ ਪਾਣੀ ਦੀ ਬੰਦੀ ਹੁੰਦੀ ਹੈ ਨਹਿਰ ਦੀ, ਉਹ ਇੱਕੀ ਦਿਨ ਵਾਸਤੇ ਆ। ਅਸੀਂ ਧਰਨੇ ਦਾ ਫੈਸਲਾ ਕਰ ਲਿਆ ਵੀ ਇਹ ਲਗਾਤਾਰ ਚੱਲਦਾ ਰਹੂਗਾ। ਇਹਨਾਂ ਨਾਲ ਬਾਕੀ ਆਹ ਮੀਟਿੰਗ ਆ, ਮੀਟਿੰਗ 'ਚ ਜਾ ਕੇ ਸਿੱਧੀ ਉਹ ਸਾਡੀ ਇੱਕ ਗੱਲ ਆ ਵੀ ਅਸੀਂ ਨਹਿਰ ਪੱਕੀ ਨਹੀਂ ਹੋਣ ਦੇਣੀ।
ਨੁਕਸਾਨ ਕਿੰਨਾ ਕੁ ਹੈਗਾ ਜੇ ਨਹਿਰ ਪੱਕੀ ਹੋ ਜਾਂਦੀ ਹੈ? ਆਮ ਲੋਕਾਂ ਨੂੰ, ਜਿਹੜੇ ਲੋਕ ਰਹਿੰਦੇ ਨੇ ਆਲੇ ਦੁਆਲੇ ਦੇ, ਜਾਂ ਕਿਸਾਨ ਜਥੇਬੰਦੀਆਂ ਵੀ ਆਲੇ ਦੁਆਲੇ ਰਹਿੰਦੀਆਂ ਨੇ, ਜਾਂ ਕਈ ਤਰ੍ਹਾਂ ਦੇ ਪਿੰਡਾਂ ਦੇ ਲੋਕ ਰਹਿੰਦੇ, ਉਹਨਾਂ ਨੂੰ ਨੁਕਸਾਨ ਕਿੰਨਾ ਕੁ? ਲੰਬੇ ਸਮੇਂ ਤੋਂ ਕੱਲ ਵੀ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ ਹੋਈ, ਪਰ ਅੱਜ ਤੋਂ ਦੁਬਾਰਾ ਤੋਂ ਰੋਡ ਜਾਮ ਕਰਨਾ ਪੈ ਗਿਆ। ਪ੍ਰਸ਼ਾਸਨ ਨੇ ਗੱਲ ਨਹੀਂ ਮੰਨੀ ਸੀਗੀ ਕਿ ਅਸੀਂ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ ਨੇ ਉਹ ਬੰਦ ਨਹੀਂ ਕਰਵਾਉਣਾ।
ਹਾਂ, ਕੱਲ੍ਹ ਸਾਡੇ ਕਾਫੀ ਲੰਬਾ ਚੌੜਾ ਵਿਚਾਰ ਵਟਾਂਦਰਾ ਹੋਇਆ, ਦੋ ਘੰਟੇ ਤੱਕ ਮੀਟਿੰਗ ਚੱਲੀ, ਜਿਹਦੇ ਵਿੱਚ ਐਸਸੀ ਇਰੀਗੇਸ਼ਨ ਸੀਗੇ, ਐਕਸੀਅਨ ਇਰੀਗੇਸ਼ਨ ਸੀ, ਐਸਡੀਓ ਸਾਹਿਬ ਸੀਗੇ, ਐਸਡੀਐਮ ਸਮਰਾਲਾ ਸੀਗੇ, ਤੇ ਕਾਫੀ ਡਿਸਕਸ਼ਨ ਤੋਂ ਬਾਅਦ ਲੇਕਿਨ ਉਹ ਉਸੇ ਗੱਲ ਤੇ ਆਏ ਨਹੀਂ। ਅਸੀਂ ਉਹਨੂੰ ਕੱਲ੍ਹ ਵਾਰਨਿੰਗ ਦਿੱਤੀ ਸੀ ਵੀ ਜੇ ਅਸੀਂ ਮਸ਼ੀਨਾਂ ਬੰਦ ਨਹੀਂ ਕਰਦੇ ਤਾਂ ਅਸੀਂ ਰੋਡ ਜਾਮ ਕਰਾਂਗੇ।
ਇਹ ਕਿਸੇ ਕਿਸਾਨਾਂ ਦਾ ਮਸਲਾ ਨਹੀਂ, ਇਹ ਪੂਰੀ ਆਵਾਮ ਦਾ ਮਸਲਾ ਹੈ। ਹਰ ਇੱਕ ਇਨਸਾਨ ਦਾ ਮਸਲਾ ਜਿਹੜਾ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜਾ ਪਾਣੀ ਨੂੰ ਪਿਆਰ ਕਰਦਾ।
ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ, ਪਾਣੀ ਕਿੱਦਾਂ ਪਏਗਾ? ਲੀਕ ਕਰੇਗਾ ਨਾ ਕਰੇਗਾ? ਉਹ ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਰੋਪੜ ਤੋਂ ਬਠਿੰਡਾ ਨਹਿਰ ਨੂੰ ਲੈ ਕੇ ਕੱਲ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਮੀਟਿੰਗ ਦੇ ਵਿੱਚ ਮਸਲੇ ਹੱਲ ਨਹੀਂ ਹੋਏ ਸੀ, ਤਾਂ ਅੱਜ ਉਹਨਾਂ ਨੇ ਕੋਲ ਦਿੱਤੀ ਸੀ ਕਿ ਜਿਹੜਾ ਸਰਹੰਦ ਨਹਿਰ ਦੇ ਉੱਤੇ ਗੜੀ ਦਾ ਪੁਲ ਹੈ, ਜੋ ਕਿ ਖੰਨਾ ਨਵਾਂ ਸ਼ਹਿਰ ਹਾਈਵੇ ਹਾਈਵੇ ਪੈਂਦਾ ਤੇ ਰੋਪੜ ਤੋਂ ਦੋਰਾਹਾ ਮਾਰਗ ਪੈਂਦਾ, ਉਸ ਦੇ ਉੱਤੇ ਪੱਕਾ ਜਿਹੜਾ ਧਰਨਾ ਹੈ ਉਹ ਲਗਾਇਆ ਜਾਵੇਗਾ ਅੱਜ ਗਿਆਰਾਂ ਵਜੇ। ਤਾਂ ਧਰਨਾ ਕਿਸਾਨ ਜਥੇਬੰਦੀਆਂ ਨੇ ਲਗਾ ਦਿੱਤਾ ਸੀਗਾ। ਨਹਿਰ ਪੱਕੀ ਕਰਨ ਦਾ ਮਸਲਾ ਸੀਗਾ ਸਾਰਾ, ਜਿਸ ਨੂੰ ਲੈ ਕੇ ਧਰਨਾ ਲੱਗਿਆ ਸੀਗਾ। ਉਸ ਤੋਂ ਬਾਅਦ ਮੌਕੇ ਦੇ ਉੱਤੇ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਤੇ Police ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਏਡੀਸੀ ਮੈਡਮ ਵੀ ਪਹੁੰਚਦੇ ਨੇ ਤੇ ਹੋਰ ਜਿਹੜੇ ਅਧਿਕਾਰੀ ਹੁੰਦੇ ਨੇ ਨਹਿਰੀ ਵਿਭਾਗ ਦੇ ਉਹ ਵੀ ਪਹੁੰਚਦੇ ਨੇ। ਤਾਂ ਗੱਲਬਾਤ ਕਰਾਂਗੇ ਕਿਸਾਨ ਜਥੇਬੰਦੀਆਂ ਦੇ ਨਾਲ, ਕੀ ਉਹਨਾਂ ਦੀਆਂ ਮੰਗਾਂ ਨੇ ਮੇਨ, ਕਿਸ ਗੱਲ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਗਿਆ ਸੀਗਾ ਤੇ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਹੈ, ਪ੍ਰਸ਼ਾਸਨ ਦਾ ਪੱਖ ਵੀ ਜਾਣਦੇ ਹਾਂ। ਤਾਂ ਸਾਡੇ ਨਾਲ ਭਾਰਤੀ Kisan Union ਰਾਜੂ ਰਾਜੇਵਾਲ ਦੇ ਆਗੂ ਸੁਖਵਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੋਲ ਦਿੱਤੀ ਸੀ ਕੱਲ ਮੀਟਿੰਗ ਐਸਡੀਐਮ ਸਾਹਿਬ ਨਾਲ ਕੱਲ ਵੀ ਹੋਈ ਹੈ, ਨਹਿਰੀ ਵਿਭਾਗ ਦੇ ਵਿੱਚ ਵੀ ਅਧਿਕਾਰੀ ਬੈਠੇ ਰਹੇ ਪਰ ਕੋਈ ਸਿੱਟਾ ਨਹੀਂ ਸੀ ਨਿਕਲਿਆ। ਅੱਜ ਦੀ ਕੋਲ ਦਿੱਤੀ ਸੀ ਰੋਡ ਜਾਮ ਕਰਨ ਦੀ, ਜਿਹੜਾ ਨਵਾਂ ਸ਼ਹਿਰ ਖੰਨਾ ਹਾਈਵੇ ਹੈਗਾ। ਕੀ ਸਾਰਾ ਮਾਮਲਾ ਹੋਇਆ? ਅੱਜ ਰੋਡ ਜਾਮ ਵੀ ਕਰ ਦਿੱਤਾ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਪਹੁੰਚਿਆ।
ਪ੍ਰਸ਼ਾਸਨ ਕੋਲ ਕੱਲ ਅਸੀਂ ਇਹੀ ਮੀਟਿੰਗ ਕਰੀ ਸੀ ਕਿ ਵੀ ਜਿਹੜਾ ਪ੍ਰੋਸੈਸ ਹੁੰਦਾ, ਜੋ ਜਥੇਬੰਦੀਆਂ ਦਾ ਇੱਕ ਆਮ ਪ੍ਰੋਟੋਕੋਲ ਹੁੰਦਾ ਵੀ ਜਾ ਕੇ ਐਸਡੀਐਮ ਸਾਹਿਬ ਨੂੰ ਦੱਸੋ ਵੀ ਉਹ ਸਾਡੇ ਹਲਕੇ ਦੇ ਮਾਲਕ ਨੇ, ਵੀ ਆਹ ਸਾਡੇ ਚੀਜ਼ ਆ, ਸਾਨੂੰ ਆਹ ਤਕਲੀਫ ਆ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਤਕਲੀਫ ਸੁਣਾਉਣ ਗਏ ਸੀ। ਉਹਨਾਂ ਨੇ ਵੀ ਚਲੋ ਮੀਟਿੰਗ ਕਰੀ, ਐਸਸੀ ਆ ਗਿਆ, ਐਕਸੀਅਨ ਆ ਗਿਆ ਨਹਿਰੀ ਵਿਭਾਗ ਦਾ। ਉੱਥੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੀ ਮਸ਼ੀਨ ਚੱਲਦੀ ਹੈ ਤੇ ਜਿਹੜੀਆਂ ਨਹਿਰ ਤੁਸੀਂ ਪੱਕੀ ਕਰਦੇ ਹੋ, ਇਹਦੇ ਨਾਲ ਜਿਹੜੀ ਪੱਕੀ ਹੋਣੀ ਆ, ਪੱਕੀ ਹੋਣ ਨਾਲ ਸਾਡੀ ਸੀਪੇਜ ਨਹੀਂ ਹੋਣੀ, ਜਿਹੜਾ ਪਾਣੀ ਦਾ ਲੈਵਲ ਬਹੁਤ ਥੱਲੇ ਗਿਰ ਗਿਆ, ਜਿਹੜਾ ਮਾਛੀਵਾੜਾ ਸਾਹਿਬ ਨੂੰ ਆਹ ਇਹਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਵਰਦਾਨ ਆ ਇਹ ਨਹਿਰ ਦਾ। ਨਹਿਰ ਤੋਂ ਤਿੰਨ ਤਿੰਨ ਕਿਲੋਮੀਟਰ ਦੋਏ ਪਾਸੇ ਨਹਿਰ ਨਾਲ ਸਾਡੇ ਪਾਣੀ ਆ ਵਾਟਰ ਲੈਵਲ ਉੱਪਰ ਰਹਿ ਰਿਹਾ। ਨਹੀਂ ਕਿਉਂ ਆਲੇ ਦੁਆਲੇ ਆ ਸਮਰਾਲੇ ਚਲੇ ਜਾਓ ਇੱਥੋਂ ਅੱਠ ਕਿਲੋਮੀਟਰ ਅੱਗੇ, ਉੱਥੇ ਦਾ ਪਾਣੀ ਬਹੁਤ ਡੂੰਘਾ ਚਲਿਆ ਗਿਆ, ਉੱਥੇ ਸਮਰਸੀਬਲ ਚੱਲ ਪਏ, ਜਦ ਕਿ ਆਪਣੇ ਏਰੀਏ 'ਚ ਤਿੰਨ ਤੇ ਪੰਜ ਦੀਆਂ ਮੋਟਰਾਂ ਮੋਨੋਬਲਾਕ ਚੱਲ ਰਹੀਆਂ ਨੇ। ਉਹਦੇ ਵਾਸਤੇ ਅਸੀਂ ਕਿਹਾ ਸੀ, ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ। ਅਸੀਂ ਅੱਜ ਤਾਂ ਸਾਨੂੰ ਇਹ ਮਜਬੂਰੀ ਬਸ, ਕਿਉਂ ਸਾਡੀ ਲਾਈਫ ਲਾਈਨ ਦਾ ਸਵਾਲ ਸੀਗਾ, ਉਹਦੇ ਕਰਕੇ ਅਸੀਂ ਅੱਜ ਸੜਕ ਜਾਮ ਜਿਹੜੀ ਕਰੀ, ਜਿਹੜੀ ਲੋਕਾਂ ਨੂੰ ਅਸੀਂ ਕਸ਼ਟ ਦਿੱਤਾ ਉਹਦੀ ਅਸੀਂ ਬਾਰ-ਬਾਰ ਕੱਲ ਵੀ ਕਿਹਾ ਸੀ, ਅਸੀਂ ਤੁਸੀਂ ਵੀ ਪੱਤਰਕਾਰ ਭਾਈਚਾਰੇ ਨੂੰ ਆਪਣੇ ਨੂੰ ਕਿਹਾ ਸੀ, ਤੁਸੀਂ ਸਾਡਾ ਸਾਥ ਵੀ ਦਿੱਤਾ, ਤੁਹਾਡਾ ਧੰਨਵਾਦ ਤੇ ਲੋਕਾਂ ਦਾ ਵੀ ਧੰਨਵਾਦ। ਅਸੀਂ ਉਹਨਾਂ ਨੂੰ ਕਸ਼ਟ ਦਿੱਤਾ, ਉਹਦੀ ਅਸੀਂ ਮਾਫੀ ਚਾਹੁੰਦੇ ਹਾਂ।
ਅੱਜ ਜਦੋਂ ਪ੍ਰਸ਼ਾਸਨ ਉਰੇ ਪਹੁੰਚਿਆ, ਏਡੀਸੀ ਮੈਡਮ ਵੀ ਪਹੁੰਚਦੇ ਨੇ, ਐਸਡੀਐਮ ਸਾਹਿਬ ਵੀ ਪਹੁੰਚਦੇ ਨੇ, ਕੀ ਗੱਲਬਾਤ ਹੁੰਦੀ ਹੈ ਸਾਰੀ?
ਉਹਨਾਂ ਨਾਲ ਇਹੀ ਗੱਲਬਾਤ ਹੁੰਦੀ ਹੈ ਵੀ ਭਾਈ ਪਹਿਲਾਂ ਤਾਂ ਤੁਸੀਂ ਆਪਣੀਆਂ ਮਸ਼ੀਨਾਂ ਬੰਦ ਕਰਵਾਓ, ਮਸ਼ੀਨਾਂ ਬੰਦ ਕਰਵਾ ਕੇ ਫਿਰ ਅਸੀਂ ਤੁਹਾਡੇ ਨਾਲ ਬੈਠਾਂਗੇ। ਉਹ ਕਹਿੰਦੇ ਅਸੀਂ ਮਸ਼ੀਨਾਂ ਬੰਦ ਕਰਦੇ ਹਾਂ, ਬੰਦ ਕਰਕੇ ਤੁਸੀਂ ਆਓ ਸਾਡੇ ਨਾਲ। ਤੇ ਸਾਡੀ ਜਿਹੜੀ ਮੇਨ ਮੰਗ ਆ, ਅਸੀਂ ਜਿਹੜਾ ਆਪਣਾ ਇਹ ਧਰਨਾ ਇੱਕੀ ਦਿਨਾਂ ਦੀ ਇਹਨਾਂ ਦੀ ਪਾਣੀ ਦੀ ਬੰਦੀ ਹੁੰਦੀ ਹੈ ਨਹਿਰ ਦੀ, ਉਹ ਇੱਕੀ ਦਿਨ ਵਾਸਤੇ ਆ। ਅਸੀਂ ਧਰਨੇ ਦਾ ਫੈਸਲਾ ਕਰ ਲਿਆ ਵੀ ਇਹ ਲਗਾਤਾਰ ਚੱਲਦਾ ਰਹੂਗਾ, ਪੂਰੇ ਧਰਨਾ ਪੱਕਾ ਚੱਲੂਗਾ। ਤੇ ਇਹਨਾਂ ਨਾਲ ਬਾਕੀ ਆਹ ਮੀਟਿੰਗ ਆ, ਮੀਟਿੰਗ 'ਚ ਜਾ ਕੇ ਸਿੱਧੀ ਉਹ ਸਾਡੀ ਇੱਕ ਗੱਲ ਆ ਵੀ ਅਸੀਂ ਨਹਿਰ ਪੱਕੀ ਨਹੀਂ ਹੋਣ ਦੇਣੀ।
ਹੂੰ ਨੁਕਸਾਨ ਕਿੰਨਾ ਕੁ ਹੈਗਾ ਜੇ ਨਹਿਰ ਪੱਕੀ ਹੋ ਜਾਂਦੀ ਹੈ?
ਸਾਈਡਾਂ ਤੋਂ।
ਆਮ ਲੋਕਾਂ ਨੂੰ, ਜਿਹੜੇ ਲੋਕ ਰਹਿੰਦੇ ਨੇ ਆਲੇ ਦੁਆਲੇ ਦੇ ਜਾਂ ਕਿਸਾਨ ਜਥੇਬੰਦੀਆਂ ਵੀ ਆਲੇ ਦੁਆਲੇ ਰਹਿੰਦੀਆਂ ਨੇ ਜਾਂ ਕਈ ਤਰ੍ਹਾਂ ਦੇ ਪਿੰਡਾਂ ਦੇ ਲੋਕ ਰਹਿੰਦੇ, ਉਹਨਾਂ ਨੂੰ ਨੁਕਸਾਨ ਕਿੰਨਾ ਕੁ ਹੈ?
ਨਹੀਂ, ਦੇਖੋ, ਇਹ ਚ ਕਿਸਾਨ ਦਾ ਤਾਂ ਨਾ ਤਾਂ ਕੋਈ ਇਹ ਇਹਨੂੰ ਆਪਾਂ ਕਹੀਏ ਇਹ ਕਿਸਾਨ ਜਥੇਬੰਦੀਆਂ ਦਾ, ਇਹ ਆਮ ਲੋਕਾਂ ਦਾ, ਆਮ ਆਵਾਮ ਦਾ, ਕੋਈ ਵੀ ਹੈ, ਕਿਸੇ ਦੇ ਵੀ ਘਰ 'ਚ ਜਿਹੜਾ ਆਪਾਂ ਪੀਣ ਵਾਲਾ ਪਾਣੀ ਵਰਤਦੇ ਆ, ਪਾਣੀ ਹੁਣ ਆਪਣੇ ਘਰਾਂ 'ਚ ਪਹਿਲਾਂ ਉਰੇ ਨਲਕੇ ਚੱਲਦੇ ਸੀ, ਦੂਈਆਂ ਮੋਟਰਾਂ ਸੀਗੀਆਂ, ਹੁਣ ਮੋਟਰਾਂ ਸਾਰੀਆਂ ਘਰਾਂ 'ਚ ਸਮਰਸੀਬਲ ਹੋ ਗਈਆਂ, ਜਿਹੜਾ ਪਾਣੀ ਛੱਡ ਰਹੀਆਂ ਨੇ ਉਹ ਹਰੇਕ ਨੂੰ ਪਹਿਲਾਂ ਹਰੇਕ ਚਾਹੇ ਕੋਈ ਕਿਸਾਨ ਮਜ਼ਦੂਰ ਉਹਦੇ ਘਰ 'ਚ ਨਲਕਾ ਹੁੰਦਾ ਸੀ। ਤੁਸੀਂ ਹੁਣ ਆਪਣੇ ਏਰੀਏ 'ਚ ਨਲਕੇ ਦਿਖਾਓ ਵੀ ਨਲਕੇ ਕਿੰਨੇ ਘਟ ਗਏ, ਜਿਹੜੇ ਹੁਣ ਇਹ ਨਲਕੇ ਮਾੜੇ ਮੋਟੇ ਚੱਲ ਵੀ ਰਹੇ ਨੇ ਉਹ ਵੀ ਬੰਦ ਹੋ ਜਾਣੇ ਨੇ। ਅਸੀਂ ਉਸ ਕਰਕੇ ਇਹ ਨਾ ਕਿ ਇਕੱਲੀ ਕਿਸਾਨਾਂ ਦੀ, ਮਤਲਬ ਸਾਰੀ ਸਮੂਹ ਲੁਕਾਈ ਦੀ, ਉਹਦੇ ਵਾਸਤੇ ਅਸੀਂ ਇਹ ਕਰ ਰਹੇ ਹਾਂ ਵੀ ਨਹਿਰ ਅਸੀਂ ਪੱਕੀ ਨਹੀਂ ਹੋਣ ਦੇਵਾਂਗੇ।
ਹੁਣ ਰੋਡ ਖੋਲ ਦਿੱਤਾ ਹੋਇਆ ਹੈ ਇੱਥੋਂ?
ਹਾਂ, ਰੋਡ ਹੁਣ ਖੋਲਤਾ, ਰੋਡ ਪ੍ਰਸ਼ਾਸਨ ਆ ਕੇ ਮਤਲਬ ਕਰਕੇ ਗਿਆ ਵੀ ਆਓ ਤੁਸੀਂ ਬੈਠੋ ਸਾਡੇ ਨਾਲ, ਬੈਠ ਕੇ ਮੀਟਿੰਗ ਕਰੋ। ਮਸ਼ੀਨ ਬੰਦ ਕਰਵਾਤੀ, ਮਸ਼ੀਨ ਬੰਦ ਕਰਵਾ ਕੇ ਅਸੀਂ ਹੁਣ ਸਾਢੇ ਤਿੰਨ ਵਜੇ ਦਾ ਟਾਈਮ ਆ ਪ੍ਰਸ਼ਾਸਨ ਕੋਲ ਜਾਣ ਦਾ, ਸਾਢੇ ਤਿੰਨ ਵਜੇ ਜਾਵਾਂਗੇ, ਉੱਥੇ ਜੋ ਵੀ ਗੱਲਬਾਤ ਹੋਊਗੀ ਫਿਰ ਉਹ ਆ ਕੇ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ।
ਕਿਸਾਨ ਜਥੇਬੰਦੀਆਂ ਤੋਂ ਇਲਾਵਾ ਕਿਹਨਾਂ ਕਿਹਨਾਂ ਦਾ ਸਾਥ ਰਿਹਾ ਅੱਜ ਵਾਲੇ ਧਰਨੇ ਦੇ ਵਿੱਚ?
ਇਹ ਸਾਰੇ ਆਵਾਮ ਦਾ, ਕਿਸਾਨ ਜਥੇਬੰਦੀਆਂ ਤਾਂ ਸਿਰਫ ਇੱਕ ਆਮ ਨੇ, ਆਵਾਮ ਨਾਲ ਕਿਸਾਨ ਜਥੇਬੰਦੀਆਂ ਨੇ। ਜੇ ਕਿਸਾਨ ਆਵਾਮ ਆ ਤਾਂ ਕਿਸਾਨ ਜਥੇਬੰਦੀ ਆ। ਸਾਰੇ ਜਿੰਨੇ ਵੀ ਵੱਖ-ਵੱਖ ਜਥੇਬੰਦੀਆਂ ਤੋਂ ਪੰਚ ਸਰਪੰਚ, ਪਿੰਡਾਂ ਚੋਂ ਰਾਜਨੀਤਿਕ ਪਾਰਟੀਆਂ ਜਿੰਨੀਆਂ ਵੀ ਉਰੇ ਆਈਆਂ ਨੇ, ਅਸੀਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਪੱਤਰਕਾਰ ਭਾਈਚਾਰੇ ਦਾ, ਜਿਹੜੀ ਇਹ ਇੱਕ ਆਮ ਸਾਡੀ ਆਵਾਜ਼ ਚੱਕ ਕੇ ਦੇਸ਼ ਵਿਦੇਸ਼ਾਂ 'ਚ ਪੰਜ ਮਿੰਟ 'ਚ ਪਹੁੰਚਾਉਂਦੇ ਨੇ, Live ਵੀ ਚਲਾਉਂਦੇ ਨੇ। ਅਸੀਂ ਉਹਨਾਂ ਦਾ ਬਹੁਤ ਰਿਣੀ ਹਾਂ, ਬਹੁਤ ਧੰਨਵਾਦ ਕਰਦੇ ਹਾਂ ਪੱਤਰਕਾਰ ਭਾਈਚਾਰੇ ਦਾ ਤਾਂ ਸਾਰੇ ਆਵਾਮ ਦਾ ਵੀ। ਬਾਕੀ ਆਹ ਵਾਹਿਗੁਰੂ ਮਿਹਰ ਕਰੇ, ਮੀਟਿੰਗ ਸਫਲ ਰਹੇ।
ਸਰ, ਲੰਬੇ ਸਮੇਂ ਤੋਂ ਕੱਲ ਵੀ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ ਹੋਈ, ਪਰ ਅੱਜ ਤੋਂ ਦੁਬਾਰਾ ਤੋਂ ਰੋਡ ਜਾਮ ਕਰਨਾ ਪੈ ਗਿਆ। ਪ੍ਰਸ਼ਾਸਨ ਨੇ ਗੱਲ ਨਹੀਂ ਮੰਨੀ ਸੀਗੀ ਕਿ ਅਸੀਂ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ ਨੇ ਉਹ ਬੰਦ ਨਹੀਂ ਕਰਵਾ ਸਕਦੇ।
ਹਾਂ, ਕੱਲ ਸਾਡੇ ਕਾਫੀ ਲੰਬਾ ਚੌੜਾ ਵਿਚਾਰ ਵਟਾਂਦਰਾ ਹੋਇਆ, ਦੋ ਘੰਟੇ ਤੱਕ ਮੀਟਿੰਗ ਚੱਲੀ, ਜਿਹਦੇ ਵਿੱਚ ਐਸਸੀ ਇਰੀਗੇਸ਼ਨ ਸੀਗੇ, ਐਕਸੀਅਨ ਇਰੀਗੇਸ਼ਨ ਸੀ, ਐਸਡੀਓ ਸਾਹਿਬ ਸੀਗੇ, ਐਸਡੀਐਮ ਸਮਰਾਲਾ ਸੀਗੇ, ਤੇ ਕਾਫੀ ਡਿਸਕਸ਼ਨ ਤੋਂ ਬਾਅਦ ਲੇਕਿਨ ਉਹ ਉਸੇ ਗੱਲ ਤੇ ਆਏ ਨਹੀਂ। ਅਸੀਂ ਉਹਨੂੰ ਕੱਲ ਵਾਰਨਿੰਗ ਦਿੱਤੀ ਸੀ ਵੀ ਜੇ ਅਸੀਂ ਮਸ਼ੀਨਾਂ ਬੰਦ ਨਹੀਂ ਕਰਦੇ ਤਾਂ ਅਸੀਂ ਰੋਡ ਜਾਮ ਕਰਾਂਗੇ, ਪਰ ਅਸੀਂ ਬੰਦ ਕਰਨਾ ਚਾਹੁੰਦੇ ਨਹੀਂ ਰੋਡ, ਕਿਉਂਕਿ ਸਾਡੇ ਭਾਈਚਾਰੇ ਨੂੰ ਤਕਲੀਫ ਹੁੰਦੀ ਹੈ। ਪਰ ਜੇ ਤੁਸੀਂ ਨਹੀਂ ਮੰਨੋਗੇ ਸਾਨੂੰ ਮਜਬੂਰੀ ਕਰਨਾ ਪਏਗਾ। ਤਾਂ ਅੱਜ ਸਾਨੂੰ ਬੰਦ ਕਰਨਾ ਪਿਆ। ਅਸੀਂ ਲੋਕਾਂ ਤੋਂ ਮਾਫੀ ਮੰਗਦੇ ਹਾਂ ਇਸ ਗੱਲ ਦੀ, ਕਿਉਂਕਿ ਉਹ ਤਾਂ ਵੈਸੇ ਅਸੀਂ ਐਮਰਜੈਂਸੀ ਸੇਵਾਵਾਂ ਚਾਲੂ ਰੱਖੀਆਂ ਨੇ, ਪਰ ਫਿਰ ਵੀ ਆਮ ਨਾਗਰਿਕਾਂ ਨੂੰ ਪ੍ਰੋਬਲਮ ਆਈ ਹੈ, ਬੱਸ ਸਵਾਰੀਆਂ ਨੂੰ ਪ੍ਰੋਬਲਮ ਆਈ ਹੈ, ਟਰਾਂਸਪੋਰਟ ਕਾਰਾਂ ਗੱਡੀਆਂ ਵਾਲਿਆਂ ਨੂੰ ਆਈ ਹੈ। ਉਹਦੇ ਵਾਸਤੇ ਅਸੀਂ ਇੱਕ ਵਾਰ ਫਿਰ ਮਾਫੀ ਮੰਗੀ ਹੈ। ਲੇਕਿਨ ਹੁਣ ਅਸੀਂ ਜਦੋਂ ਪ੍ਰਸ਼ਾਸਨ ਸਾਡੇ ਕੋਲ ਆਇਆ, ਅੱਜ ਚੀਫ ਇੰਜੀਨੀਅਰ ਵੀ ਆ ਗਏ ਸੀਗੇ, ਉਹਨਾਂ ਸਾਰਿਆਂ ਨੂੰ ਭਰੋਸਾ ਦਵਾਇਆ ਕਿ ਅਸੀਂ ਮਸ਼ੀਨਾਂ ਬੰਦ ਕਰ ਦਿੰਦੇ ਹਾਂ, ਸਾਡੇ ਨਾਲ ਬੈਠ ਕੇ ਗੱਲ ਕਰੋ। ਤੇ ਇਹ ਸਾਡਾ, ਕਿਉਂਕਿ ਜਿਹੜੀ ਨਹਿਰ ਹੈ ਨਾ, ਇਹ ਸਾਡੀ ਲਾਈਫ ਲਾਈਨ ਆ, ਸਾਡੇ ਬੱਚਿਆਂ ਦਾ ਭਵਿੱਖ ਹੈ। ਇਹ ਇੱਕ Punjab ਦੇ ਵਿੱਚ ਇਹੀ ਖਿੱਤਾ ਜਿੱਥੇ ਪਾਣੀ ਵੀਹ ਬਾਈ ਫੁੱਟ ਪੱਚੀ ਫੁੱਟ ਦੇ ਆ।
ਤੇ ਜਦੋਂ ਇਹ ਪੱਕੀ ਹੋ ਜਾਣੀ ਹੈ, ਸਾਡਾ ਪਾਣੀ ਪੰਜਾਹ ਫੁੱਟ ਤੇ ਜਾਣਾ, ਕਿਉਂਕਿ ਇੱਥੋਂ ਸਮਰਾਲਾ ਸੱਤ ਕਿਲੋਮੀਟਰ ਸਾਰੇ ਹੀ, ਉੱਥੇ ਵੀ ਪਾਣੀ ਚਾਲੀ ਪੰਜਾਹ ਫੁੱਟ ਤੇ ਹੈ। ਜੇ ਅੱਗੇ ਜਾ ਕੋਲੇ ਵਗੈਰਾ ਜਾਓਗੇ, ਉੱਥੇ ਅੱਸੀ ਫੁੱਟ ਤੇ ਹੈ, ਖੰਨੇ ਜਾ ਕੇ ਸੌ ਸੌ ਫੁੱਟ ਤੇ ਹੋ ਗਿਆ, ਕਿਉਂਕਿ ਜਿੰਨਾ ਇਹਦੇ ਨੇੜੇ ਨੇੜੇ ਏਰੀਆ ਵਸਦਾ ਦੋਨੋਂ ਪਾਸੇ, ਉਹ ਇਹਨੇ ਬਚਾਇਆ ਹੋਇਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਜੇ ਤੁਸੀਂ ਅੱਜ ਪਾਣੀ ਵਧਾਉਣਾ ਹੈ, ਇਹਨੂੰ ਮਜ਼ਬੂਤ ਕਰਨਾ, ਕੰਢੇ ਮਜ਼ਬੂਤ ਕਰ ਲਓ ਮਿੱਟੀ ਨਾਲ, ਲੇਕਿਨ ਪੱਕੀ ਨਾ ਕਰੋ ਇਹਨੂੰ। ਤੇ ਦੂਜਾ ਅਸੀਂ ਉਹਨੂੰ ਸੁਝਾਅ ਦਿੱਤਾ ਕਿ ਇਹਦੇ ਵਿੱਚ ਰੀਚਾਰਜ ਵਾਸਤੇ ਬੋਰ ਕਰੋ, ਤਾਂ ਕਿ ਜਿੰਨਾ ਪਾਣੀ ਇਹ ਰੀਚਾਰਜ, ਕਿਉਂਕਿ ਥੱਲੇ ਇੱਕ ਬਹੁਤ ਹਾਰਡ ਲੇਅਰ ਬਣ ਗਈ, ਸਿਲਟ ਜੰਮੀ ਪਈ ਆ, ਪਾਣੀ ਥੱਲੇ ਖਾਲੀ ਰਹੀ ਜ਼ਮੀਨ, ਵੀ ਇਹਦੇ ਵਿੱਚ ਬੋਰ ਕਰ ਦਿਓ ਤੁਸੀਂ, ਇਹਨੂੰ ਚੌੜੀ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਬਾਕੀ ਕੰਢੇ ਪੱਕੇ ਰੱਖੋ, ਲੇਕਿਨ ਕੱਚੇ ਰੱਖੋ, ਪੱਕੇ ਨਾ ਕਰੋ। ਪੱਕੇ ਹੋਣ ਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੈ। ਤੋ ਇਸ ਕਰਕੇ ਅੱਜ ਉਹ ਮੰਨੇ ਨੇ, ਕਹਿੰਦੇ ਵੀ ਹਾਂ ਕੋਈ ਨਹੀਂ, ਤੁਸੀਂ ਰਸਤਾ ਖੋਲ ਦਿਓ, ਮਸ਼ੀਨਾਂ ਅਸੀਂ ਬੰਦ ਕਰ ਦਿੰਦੇ ਹਾਂ ਤੇ ਬਾਕੀ ਸਾਡਾ ਸਾਢੇ ਤਿੰਨ ਵਜੇ ਮੀਟਿੰਗ ਰੱਖੋ। ਹੁਣ ਸਾਢੇ ਤਿੰਨ ਵਜੇ ਅਸੀਂ ਫਿਰ ਜਾਵਾਂਗੇ, ਫਿਰ ਦੇਖਦੇ ਕਿਸ ਤਰ੍ਹਾਂ ਗੱਲਬਾਤ ਚੱਲਦੀ ਆ। ਤੇ ਬਾਕੀ ਲੇਕਿਨ ਸਾਡਾ ਇੱਕ ਕਲੀਅਰ ਹੈ ਗੱਲ ਕਿ ਅਸੀਂ ਧਰਨਾ ਜਾਰੀ ਰੱਖਾਂਗੇ,
ਹਾਂ, ਧਰਨਾ ਮਤਲਬ ਹੁਣ ਵੀ ਜਾਰੀ ਚੱਲ ਰਿਹਾ ਹੋਇਆ, ਉਹ ਚੱਲਦਾ ਰਹੇਗਾ ਜਦ ਤੱਕ।
ਚੱਲ ਚੱਲ ਚੱਲਦਾ ਰਹੇਗਾ। ਤੇ ਅਸੀਂ ਰੋਡ ਨਹੀਂ ਬੰਦ ਕਰਾਂਗੇ ਹੁਣ, ਕਿਉਂਕਿ ਰੋਕ ਸਾਡੇ ਭਾਈਚਾਰੇ ਨੂੰ ਤਕਲੀਫ ਹੁੰਦੀ ਹੈ। ਅਸੀਂ ਮਜਬੂਰੀ ਸਮਝਦੇ ਹਰ ਬੰਦੇ ਦੀ, ਜੋ ਅਸੀਂ ਹੋਇਆ ਘੰਟਾ ਦੋ ਘੰਟੇ ਉਹਦੀ ਮਾਫੀ ਮੰਗਦੇ ਹਾਂ, ਪਰ ਧਰਨਾ ਸਾਡਾ ਲਗਾਤਾਰ ਚੱਲਦਾ ਰਹੂਗਾ। ਇਸ ਤੋਂ ਅੱਗੇ ਜਿਸ ਤਰ੍ਹਾਂ ਵੀ ਹੋਊਗਾ ਅਸੀਂ ਵਿਚਾਰਾਂਗੇ।
ਤਿਵਾੜੀ ਸਾਹਿਬ, ਤੁਸੀਂ ਵੀ ਧਰਨੇ ਦੇ ਵਿੱਚ ਪਹੁੰਚੇ ਹੋਏ ਸੀਗੇ, ਕੀ ਸਾਰਾ ਮਾਮਲਾ ਹੈ?
ਅਸੀਂ ਕੱਲ ਇੱਥੇ ਮੀਟਿੰਗ ਕੀਤੀ ਸੀ ਗਿਆਰਾਂ ਵਜੇ, ਸਮੁੱਚੀਆਂ ਰਾਜਨੀਤਿਕ ਪਾਰਟੀਆਂ, ਸਾਰੀਆਂ ਜਥੇਬੰਦੀਆਂ। ਇਹ ਕਿਸੇ ਕਿਸਾਨਾਂ ਦਾ ਮਸਲਾ ਨਹੀਂ, ਇਹ ਪੂਰੀ ਆਵਾਮ ਦਾ ਮਸਲਾ ਹੈ, ਹਰ ਇੱਕ ਇਨਸਾਨ ਦਾ ਮਸਲਾ ਜਿਹੜਾ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜਾ ਪਾਣੀ ਨੂੰ ਪਿਆਰ ਕਰਦਾ, ਉਹਦਾ ਹਰ ਇੱਕ ਦਾ ਮਸਲਾ। ਸਾਡਾ ਵਨ ਪੁਆਇੰਟ ਜਿਹੜਾ ਪ੍ਰੋਗਰਾਮ ਹੈ ਉਹ ਇਹ ਹੈ ਵੀ ਨਹਿਰ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਪੱਕੀ ਨਹੀਂ ਹੋਣ ਦੇਵਾਂਗੇ। ਅੱਜ ਮੈਨੂੰ ਮੇਰੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਨੇ ਵਿਸ਼ੇਸ਼ ਤੌਰ ਤੇ, ਉਹ ਕਿਸੇ ਆਪਦੇ ਰੁਝੇਵਿਆਂ ਕਰਕੇ ਥੋੜੇ ਬਿਜ਼ੀ ਸੀਗੇ, ਤੇ ਉਹਨਾਂ ਨੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਲਖਵੀਰ ਸਿੰਘ ਲੱਖਾ ਜੀ ਨੇ, ਉਹਨਾਂ ਨੇ ਮੇਰੀ ਬਕਾਇਦਾ ਤੌਰ ਤੇ ਡਿਊਟੀ ਲਾਈ ਆ ਵੀ ਤੁਸੀਂ ਇੱਥੇ ਇਸ ਜਿਹੜਾ ਅੱਜ ਦਾ ਜਿਹੜਾ ਧਰਨਾ ਲੱਗਣਾ ਉਹਦੇ ਵਿੱਚ ਤੁਸੀਂ ਪੂਰਾ ਟਾਈਮ ਸ਼ਮੂਲੀਅਤ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਇਹਨਾਂ ਦੇ ਨਾਲ ਹੈ, ਸਾਰੀਆਂ ਜਿੰਨੇ ਵੀ ਇੱਥੇ ਲੋਕ ਨੇ ਉਹਨਾਂ ਦੇ ਨਾਲ ਡਟ ਕੇ ਸਾਥ ਦਊਗੀ। ਵੱਡਾ ਪ੍ਰੋਗਰਾਮ ਵੀ ਉਲੀਕਣਾ ਪਿਆ, ਉਹਦੇ ਲਈ ਵੀ ਸਾਡਾ ਜਿਹੜਾ ਇਹਨਾਂ ਲਈ ਪੂਰਾ ਸਾਥ ਰਹੇਗਾ, ਕਿਉਂ ਕਰਕੇ ਸਾਡਾ ਆਪਣਾ ਕੰਮ ਹੈ। ਸਾਡੇ ਵੀ ਪਿੰਡ ਇਹ ਨਹਿਰ ਪੱਕੀ ਆਉਣੀ ਆ, ਇਹਦੇ ਮਾਰ ਦੇ ਵਿੱਚ ਆਉਣੇ ਨੇ। ਨਹਿਰ ਪੱਕੀ ਹੋਣ ਦੇ ਜਿੱਥੇ ਜੀਵ ਜੰਤੂ ਜਿਹੜਾ ਵਿੱਚ ਡਿੱਗ ਗਿਆ, ਕੋਈ ਡੰਗਰ ਪਸ਼ੂ ਵਿੱਚ ਡਿੱਗ ਗਿਆ, ਉਹਦੇ ਵੀ ਮਰੇ ਤੋਂ ਬਿਨਾਂ ਬਾਹਰ ਨਹੀਂ ਨਿਕਲਣਾ, ਜਾਂ ਨਹਿਰ ਦੇ ਕਿਨਾਰੇ ਜਿਹੜੇ ਪੱਕੇ ਹੋ ਜਾਣੇ ਨੇ। ਇਹ ਬੜੀ ਵਧੀਆ ਨਹਿਰ ਹੈ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਨਾ ਕਦੇ ਅੱਜ ਤੱਕ ਇਹ ਨਹਿਰ ਟੁੱਟੀ ਹੈ ਤੇ ਨਾ ਕਦੇ ਕੋਈ ਨਿਊਜ਼ ਲੱਗੀ ਆ ਵੀ ਆਹ ਨਹਿਰ ਟੁੱਟ ਗਈ। ਇਹਦਾ ਕੋਈ ਨੁਕਸਾਨ ਨਹੀਂ। ਇਹ ਤਾਂ ਸਰਕਾਰਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪੱਕੀ ਕਰਕੇ ਖਾਲਾਂ ਲਾ ਦੇਣੀਆਂ ਨੇ ਪਿੰਡਾਂ ਨੂੰ। ਇਹ ਪਾਣੀ ਉਹਨਾਂ ਨੇ ਇਹਦਾ ਵੇਚਿਆ ਕਰਨਾ, ਜਿਹੜਾ ਪਾਣੀ ਉਹ ਇੱਕ ਮੁਫਤ ਹੈ, ਉਹ ਵੀ ਇਹਨਾਂ ਨੇ ਸਰਕਾਰਾਂ ਨੇ ਪਾਣੀ ਨੂੰ ਬੰਨ ਕੇ ਆਉਣ ਵਾਲੇ ਸਮੇਂ ਦੇ ਵਿੱਚ ਖੇਤਾਂ ਦੇ ਵਿੱਚ ਖੱਸੀਆਂ ਦੀ ਜਿਹੜੀ ਪੁਰਾਣੀ ਬਾਰੀ ਹੁੰਦੀ ਸੀ, ਉਹ ਬਾਰੀ ਦੇ ਹਿਸਾਬ ਨਾਲ ਚੱਲਿਆ ਕਰੂ, ਪਾਣੀ ਨੂੰ ਵੇਚਿਆ ਕਰਨਗੇ। ਸੋ ਅਸੀਂ ਇਹੋ ਜਿਹੀਆਂ ਸਰਕਾਰਾਂ ਦੀਆਂ ਜਿਹੜੀਆਂ ਲੂੰਬੜ ਚਾਲਾਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਕਾਂਗਰਸ ਪਾਰਟੀ ਇਹਦਾ ਨਹਿਰ ਪੱਕੀ ਹੋਣ ਦਾ ਵਿਰੋਧ ਕਰਦੀ ਆ ਤੇ ਕਰਦੀ ਰਹੇਗੀ, ਤੇ ਨਾ ਇਹਨੂੰ ਪੱਕੀ ਹੋਣ ਜਿੰਨਾ ਚਿਰ ਜਾਨ ਆ ਨਾ ਪੱਕੀ ਹੋਣ ਦੇਗੀ।
ਦੇਖੋ, ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ, ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਦਸ਼ੇ ਦੂਰ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਦੁਬਾਰਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਸੋ ਇਸ ਸੰਬੰਧ ਵਿੱਚ ਦੁਬਾਰਾ ਇਹ ਆਪਣੇ ਖਦਸ਼ੇ ਲੈ ਕੇ ਆਉਣਗੇ, ਸਾਢੇ ਤਿੰਨ ਵਜੇ ਦੁਬਾਰਾ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਫਿਰ ਮਸਲਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ।
ਰੋਡ ਸਰ ਖੋਲ ਦਿੱਤਾ ਹੁਣ ਕਿਵੇਂ?
ਹਾਂ, ਬਿਲਕੁਲ ਰੋਡ ਖੋਲ ਦਿੱਤਾ, ਕਿਸਾਨ ਭਰਾਵਾਂ ਨੇ ਉਹਨਾਂ ਨੇ ਸਾਡੀ ਅਪੀਲ ਮੰਨੀ ਹੈ ਤੇ ਰੋਡ ਸ਼ੁਰੂ ਕਰ ਦਿੱਤਾ ਹੈਗਾ।
ਉਸ ਤਰ੍ਹਾਂ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ ਧਰਨਾ ਜਾਂ ਸਾਈਡ ਤੇ ਬੈਠਣ?
ਵੇਖੋ ਦੇਖੋ ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ, ਪਰ ਅਸੀਂ ਡੈਫੀਨਿਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ। Punjab ਦੇ ਭਲੇ ਦੀ ਗੱਲ ਹੈ, ਜਿੱਥੇ ਪਾਣੀ ਨੌ ਹਜ਼ਾਰ ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ, ਉਹ ਬਾਰਾਂ ਤੋਂ ਵਧਾ ਕੇ ਪੰਦਰਾਂ ਹਜ਼ਾਰ ਕਿਊਸਿਕ ਤੱਕ ਛੱਡਣਾ ਵੇ। ਜੇ ਉਹ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਛੱਡਣਾ, ਪਾਣੀ ਨੂੰ ਕਪੈਸਿਟੀ ਵੀ ਚਾਹੀਦੀ ਹੈ। ਇੱਕ ਸਮਝੋ, ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ, ਪਾਣੀ ਕਿੱਦਾਂ ਪਏਗਾ? ਲੀਕ ਕਰੇਗਾ ਨਾ ਕਰੇਗਾ? ਉਹ ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ। ਠੀਕ ਹੈ ਜੀ।
ਪ੍ਰਸ਼ਾਸਨ ਦੀ ਤਰਫ ਤੋਂ ਸਰ ਕਿਹੜੇ ਕਿਹੜੇ ਜਿਹੜੇ ਹੋਣਗੇ ਅਫਸਰ ਜਿਹੜੇ ਮੀਟਿੰਗ ਸਾਢੇ ਤਿੰਨ ਵਜੇ ਰੱਖੀ ਹੈ?
ਦੇਖੋ, ਟੈਕਨੀਕਲੀ ਚੀਫ ਸਾਹਿਬ ਆਣਗੇ, ਮੇਰੇ ਵੱਲੋਂ ਸਾਡੇ ਏਡੀਸੀ ਮੈਮ ਤੇ ਮੈਂ ਹੋਵਾਂਗਾ, ਤੇ Police ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਹੋਣਗੇ।
ਸਰ, ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ, ਪਰ ਉਹ ਤੋਂ ਬਾਅਦ ਇਹਨਾਂ ਨੇ ਅੱਜ ਧਰਨਾ ਲਗਾਇਆ। ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਿਆ?
ਨਹੀਂ, ਕੱਲ ਵੀ ਆਪਣੀ ਢਾਈ ਘੰਟੇ ਮੀਟਿੰਗ ਹੋਈ ਸੀ, ਤੁਸੀਂ ਵੀ ਉਸ ਪੱਤਰਕਾਰ ਭਰਾ ਵੀ ਉੱਥੇ ਸੀਗੇ। ਕੱਲ ਵੀ ਇਹਨਾਂ ਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ ਨਾ ਕਿ ਘਟੇਗੀ। ਚਲੋ, ਇਹਨਾਂ ਨੇ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ। ਅੱਜ ਅਸੀਂ ਬਹਿ ਕੇ ਦੁਬਾਰਾ ਸਾਡੇ ਤੋਂ ਮਿਲਾਂਗੇ, ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣਗੇ।
ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਸਰ?
ਬਿਲਕੁਲ ਬਿਲਕੁਲ ਪੋਜ਼ਿਟਿਵ ਮਸਲੇ ਹੱਲ। Punjab ਦੇ ਵੇਖੋ, ਕਿਸਾਨ ਭਰਾ ਵੀ Punjab ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਅਸੀਂ ਵੀ Punjab ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਤੇ ਕਿਉਂ ਨਹੀਂ ਮਸਲੇ ਹੱਲ ਹੋਣੇ? ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ Punjab ਦੇ ਹਿੱਤਾਂ ਦੀ ਕਰਨੀ ਹੈ, ਪਾਣੀ ਦੀ ਕਪੈਸਿਟੀ ਵਧਾਉਣੀ ਹੈ ਨਹਿਰਾਂ ਦੇ ਵਿੱਚ, ਤੇ ਮਸਲੇ ਦਾ ਹੱਲ ਹੋਣਗੇ ਹੀ ਹੋਣਗੇ ਨਾ ਜੀ। ਅਸੀਂ ਸਾਰੇ ਪੋਜ਼ਿਟਿਵ, ਮਸਲਾ ਹੱਲ ਹੋ ਜਾਏਗਾ। Thank you.
ਜੀ, ਅਸੀਂ ਗੱਲਬਾਤ ਕੀਤੀ ਹੈ ਕਿਸਾਨ ਯੂਨੀਅਨਾਂ ਦੇ ਆਗੂਆਂ ਦੇ ਨਾਲ ਤੇ ਐਸਡੀਐਮ ਸਮਰਾਲਾ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਮੀਟਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ ਆਪਸ ਦੇ ਵਿੱਚ ਜਥੇਬੰਦੀਆਂ ਨਾਲ, ਜਿਨ੍ਹਾਂ ਨੇ ਰੋਡ ਜਿਹੜਾ ਜਾਮ ਕਰ ਦਿੱਤਾ ਸੀ, ਪੱਕਾ ਧਰਨਾ ਲਗਾ ਦਿੱਤਾ ਸੀਗਾ। ਪਰ ਮੀਟਿੰਗ ਹੋਣ ਤੋਂ ਬਾਅਦ ਇਹ ਸਿੱਟਾ ਨਿਕਲਿਆ ਕਿ ਤੁਸੀਂ ਰੋਡ ਜਿਹੜਾ ਹੈ ਉਹ ਜ਼ਰੂਰ ਖੋਲ ਦਿਓ, ਤੁਹਾਡੀ ਅਸੀਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਵਾਉਂਦੇ ਆ। ਸਾਰੇ ਉੱਚ ਅਧਿਕਾਰੀ ਜਿਹੜੇ ਨੇ, ਚਾਹੇ ਉਹ ਨਹਿਰੀ ਵਿਭਾਗ ਦੇ ਹੋਣ, ਚਾਹੇ ਉਹ ਮਾਈਨਿੰਗ ਦੇ ਹੋਣ, ਚਾਹੇ ਉਹ ਐਸਡੀਐਮ ਸਾਹਿਬ ਖੁਦ ਹੋਣ, ਚਾਹੇ ਏਡੀਸੀ ਮੈਡਮ ਹੋਣ, ਤੇ ਕਿਸਾਨ ਜਥੇਬੰਦੀਆਂ ਨੂੰ ਨਾਲ ਬਹਿ ਕੇ ਸਾਢੇ ਤਿੰਨ ਵਜੇ ਦਾ ਜਿਹੜਾ ਸਮਾਂ ਮਿਲਿਆ, ਅੱਜ ਸਾਢੇ ਤਿੰਨ ਵਜੇ ਮੀਟਿੰਗ ਹੋਣੀ ਹੈ, ਉਦੋਂ ਤੱਕ ਜਿਹੜਾ ਕਿਸਾਨ ਜਥੇਬੰਦੀਆਂ ਨੇ ਰੋਡ ਜ਼ਰੂਰ ਖੋਲ ਦਿੱਤਾ, ਜਿਹੜਾ ਧਰਨਾ ਲਗਾਇਆ ਸੀ ਉਹ ਚਲਾ ਦਿੱਤਾ। ਹੁਣ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਉਹ ਰੋਡ ਹੁਣ ਚੱਲਦਾ ਹੋ ਗਿਆ ਹੋਇਆ, ਜਿਸ ਦੇ ਉੱਤੇ ਧਰਨਾ ਲਗਾਇਆ ਗਿਆ ਸੀਗਾ, ਉਹ ਰੋਡ ਖੋਲ ਦਿੱਤਾ ਗਿਆ, ਧਰਨਾ ਚੱਕ ਲਿਆ, ਪਰ ਉਹਨਾਂ ਨੇ ਸਾਈਡ ਦੇ ਉੱਤੇ ਧਰਨਾ ਜ਼ਰੂਰ ਲਗਾ ਲਿਆ ਹੋਇਆ। ਬਿਲਕੁਲ ਉਹ ਕਹਿੰਦੇ ਕਿ ਜਿਹੜੀ ਵੀ ਮੀਟਿੰਗ ਹੋਵੇਗੀ ਅਸੀਂ ਸਾਢੇ ਤਿੰਨ ਵਜੇ ਮੀਟਿੰਗ 'ਚ ਜ਼ਰੂਰ ਪਹੁੰਚਾਂਗੇ, ਗੱਲਬਾਤ ਕਰਾਂਗੇ।
ਪਰ ਮਸ਼ੀਨਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ, Kisan ਯੂਨੀਅਨਾਂ ਦੀ ਮੰਗ ਸੀ ਕਿ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ ਨੇ ਤੁਹਾਡੀਆਂ, ਕੰਮ ਹੋ ਰਿਹਾ, ਉਹ ਬੰਦ ਕੀਤੀਆਂ ਜਾਣ। ਪ੍ਰਸ਼ਾਸਨ ਨੇ ਉਹ ਬੰਦ ਕਰਵਾਤੀਆਂ ਹੋਈਆਂ ਮੌਕੇ ਤੇ, ਜਿਸ ਦੇ ਜਿਸ ਕਰਕੇ ਉਹਨਾਂ ਨੇ ਧਰਨਾ ਚੱਕਿਆ ਹੈ। ਹੁਣ ਸਾਢੇ ਤਿੰਨ ਵਜੇ ਦਾ ਸਮਾਂ ਮਿਲਿਆ, ਪਰ ਰੋਡ ਤੋਂ ਧਰਨਾ ਖੋਲ ਦਿੱਤਾ, ਪਰ ਸਾਈਡ ਦੇ ਉੱਤੇ ਛੋਟਾ ਜਿਹਾ ਇੱਕ ਧਰਨਾ ਜ਼ਰੂਰ ਲਗਾ ਲਿਆ ਹੋਇਆ, ਉਹ ਉਦੋਂ ਤੱਕ ਜਾਰੀ ਰਹੇਗਾ ਕਹਿੰਦੇ ਜਦ ਤੱਕ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ। ਜਿਹੜੇ ਮੀਟਿੰਗ ਹੈ ਤਾਂ ਸਾਢੇ ਤਿੰਨ ਵਜੇ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਪਤਾ ਲੱਗੇਗਾ ਕਿ ਕੀ ਸਾਰਾ ਸਾਰੀ ਗੱਲਬਾਤ ਹੁੰਦੀ ਹੈ ਜਾਂ ਕੀ ਮਸਲਾ ਹੱਲ ਹੁੰਦਾ ਹੈ ਜਾਂ ਨਹੀਂ ਆਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।